Phagwara Chandigarh bypass ਤੇ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਤਾਂ ਜਾਣਕਾਰੀ ਮਿਲਦਿਆਂ ਸਾਰ ਥਾਣਾ ਸਦਰ ਪੁਲਿਸ ਮੌਕੇ ਤੇ ਪਹੁੰਚੀ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਐਸਆਈ ਬਰਿੰਦਰਪਾਲ ਨੇ ਦੱਸਿਆ ਹੈ ਕਿ ਚੰਡੀਗੜ੍ਹ ਬਾਈਪਾਸ ਖੰਗੂੜਾ ਕੱਟ ਤੇ XUV ਗੱਡੀ ਤੇ ਮੋਟਰਸਾਈਕਲ ਵਿਚਾਲੇ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਦੇ ਚੱਲਦਿਆਂ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚਦੀ ਹੈ ਤੇ ਸਥਿਤੀ ਦਾ ਜਾਇਜ਼ਾ ਲਿਆ ਗਿਆ। ਹਾਲਾਂਕਿ ਸਿਵਲ ਹਸਪਤਾਲ ਤੋਂ ਮਿਲੀ ਸੂਚਨਾ ਮੁਤਾਬਕ ਮੋਟਰਸਾਈਕਲ ਸਵਾਰ ਦੋਨੋਂ ਨੌਜਵਾਨਾਂ ਦੀ ਜਾਨ ਚਲੀ ਗਈ, ਜਿਨ੍ਹਾਂ ਚੋਂ ਇੱਕ ਦੀ ਪਛਾਣ ਬਲਜਿੰਦਰ ਸਿੰਘ ਵਾਸੀ ਮਹਿਤਪੁਰ ਬਲਾਚੌਰ ਵਜੋਂ ਹੋਈ ਹੈ ਤੇ ਦੂਜੇ ਦੀ ਪਛਾਣ ਨਹੀਂ ਹੋ ਸਕੀ। ਉਹਨਾਂ ਦੱਸਿਆ ਕਿ ਗੱਡੀ ਚਾਲਕ ਦੀ ਪਛਾਣ ਸਤਨਾਮ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਰਾਏਪੁਰ ਫਰਾਲਾ ਦਾ ਵਾਸੀ ਦੱਸਿਆ ਜਾ ਰਿਹਾ ਹੈ। ਤਾਂ ਪੁਲਿਸ ਵੱਲੋਂ ਗੱਡੀ ਤੇ ਮੋਟਰਸਾਈਕਲ ਕਬਜ਼ੇ 'ਚ ਲੈ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਐਕਸੀਡੈਂਟ ਹੋਇਆ ਜੀ, ਥੋੜੀ ਜਾਣਕਾਰੀ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਇੱਕ ਸਾਨੂੰ ਇੱਕ ਅ, ਟੈਲੀਫੋਨ ਤੋਂ ਪਤਾ ਲੱਗਾ ਸੀਗਾ ਵੀ ਅ, ਪਿੰਡ ਖੰਗੂੜੇ ਦੇ ਕੱਟ ਤੇ ਐਕਸੀਡੈਂਟ ਹੋਇਆ ਹੈ। ਜਦੋਂ ਮੌਕੇ ਤੇ ਆਏ ਇੱਥੇ ਤਾਂ ਇੱਥੇ ਜਿਹੜੇ ਇੰਜਰਡ ਵਿਅਕਤੀ ਸੀਗੇ ਉਹ ਹਸਪੀਟਲ ਲੈ ਅ, ਕੋਈ ਵੀ, ਅ, ਜਿਹੜੇ ਆ ਰਾਹਗੀਰ ਲੈ ਗਏ ਸੀਗੇ ਤੇ ਗੱਡੀਆਂ ਜਿਹੜੀਆਂ ਅਸੀਂ ਇਹਨਾਂ ਨੂੰ ਅ, ਚੁਕਾ ਕੇ ਤਾਂ ਥਾਣੇ ਘਲਾਤੀ। ਇੱਕ ਬਾਈਕ ਵਾ ਜਿਹਦੇ ਉੱਤੇ ਦੋ ਜਣੇ ਸਵਾਰ ਸੀਗੇ ਤੇ ਉਹਨਾਂ ਬਾਰੇ ਕੁਝ ਪਤਾ ਲੱਗਾ ਆ ਹਸਪੀਟਲ ਤੋਂ ਵੀ ਉਹ ਬਰੋਡ ਡੈਡ ਆ ਤੇ ਜਿਹੜੀ ਗੱਡੀ ਆ ਉਹ ਅਸੀਂ ਉਹ ਵੀ ਥਾਣੇ ਲੈ ਗਏ ਆ ਤੇ ਜਿਹੜੇ ਅ, ਬਾਕੀ ਜਿਹੜੀ ਕਾਰਵਾਈ ਆ ਅਗਲੀ ਉਹ ਉਹਨਾਂ ਦੇ ਵਾਰਸਾਂ ਦੇ ਆਉਣ ਤੇ ਜਿਹੜੀ ਆ ਲਿਆਂਦੀ ਜਾਊਗੀ ਅਮਲ ਵਿੱਚ।
ਨਹੀਂ, ਇਹ ਪਤਾ ਲੱਗਾ ਵੀ ਉਹ ਮੁੰਡਿਆਂ ਦਾ ਨਾਮ ਵਗੈਰਾ ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ?
ਹਾਂਜੀ, ਇਹ ਕੋਈ ਇੱਕ ਅ, ਕੋਈ ਬੰਦੇ ਦਾ ਇਹਨਾਂ ਦਾ ਮੋਬਾਈਲ ਇੱਕ ਆਪਣੇ ਕੋਲ ਹੈਗਾ ਜੀ। ਉਹਨਾਂ ਤੋਂ ਫੋਨ ਆਈ ਕਾਲ ਆਈ ਸੀਗੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਬਲਜਿੰਦਰ ਬਲਜਿੰਦਰ ਸਿੰਘ ਸਨ of Sucha Singh, ਅ, ਵਾਸੀ ਮਹਿਤਪੁਰ, ਤਹਿਸੀਲ ਬਲਾਚੌਰ ਦਾ ਰਹਿਣ ਵਾਲਾ ਤੇ ਬਾਕੀ ਇਹ ਦੂਸਰੇ ਵਿਅਕਤੀ ਦੇ ਬਾਰੇ ਕੋਈ ਪਤਾ ਨਹੀਂ ਕੌਣ ਆ।
ਅੱਛਾ ਅੱਛਾ ਜੀ, ਅੱਛਾ, ਨਹੀਂ ਪਤਾ ਲੱਗਾ। ਤੇ ਐਕਸੀਡੈਂਟ ਦਾ ਕਾਰਨ ਕੀ ਆਇਆ ਸਾਹਮਣੇ?
ਐਕਸੀਡੈਂਟ ਦਾ ਕਾਰਨ ਹੁਣ ਅ, ਕੋਈ ਬਾਕੀ ਤਾਂ ਇਹਨਾਂ ਇਹਨਾਂ ਦੇ ਕੋਲੋਂ ਲੈ ਕੇ ਜਾ ਰਹੇ ਆ ਇਹਨਾਂ ਡਰਾਈਵਰ ਸਾਹਿਬ ਨੂੰ ਵੀ, ਤਾਂ ਇਹੀ ਆ ਵੀ ਹਜੇ ਕੋਈ ਕੱਟ ਹੈਗਾ ਇੱਥੇ ਤੇ ਗੱਡੀਆਂ ਦੇ ਕੱਟ ਤੋਂ ਹੀ ਕੋਈ ਪਤਾ ਲੱਗਦਾ ਵੀ ਕੱਟ ਦੇ ਵਿੱਚ ਹੀ ਕੋਈ ਗੱਡੀ ਤੇ ਕੋਈ ਤੇਜ਼ ਆਈ ਆ ਜਾਂ ਕਿੱਦਾਂ ਆਈ ਆ।
ਜਿਹੜੀ ਇਹ ਗੱਡੀ ਵਾਲੇ ਇਹ ਕਿੱਥੇ ਦੇ ਆ ਤੇ ਇਹ ਕੌਣ ਚਲਾ ਰਿਹਾ ਸੀ?
ਇਹ ਗੱਡੀ ਵਾਲੇ ਹੈਗੇ ਆ ਜੀ ਸਤਨਾਮ ਸਿੰਘ ਜੀ ਸਨ of Lachhman Singh, ਇਹ ਰਾਜਪੁਰ ਫਰਾਲਾ ਦੇ ਆ ਤੇ ਇਹ ਗੱ- ਅ, ਜਿਹੜੇ ਆ ਤੇ ਇਹਨਾਂ ਨੂੰ ਇੱਕ ਗੱਡੀ XUV ਗੱਡੀ ਆ ਉਹ ਥਾਣੇ ਘਲਾਤੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਾਕੀ ਸਰ ਜਾ ਕੇ ਹੁਣ ਅਫਸਰਾਂ ਨਾਲ, ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜਿਹੜੀ ਵੀ ਕਾਰਵਾਈ ਕੋਈ ਕਹਿਣਗੇ ਉਹਨਾਂ ਉਹ ਲਿਆਂਦੀ ਜਾਊਗੀ ਅਮਲ ਵਿੱਚ।